ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਕਦੀ
ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਮਟਰ ਮਸ਼ਰੂਮ, ਠੀਕ ਹੈ ਜੀ, ਪੇਂਡੂ ਸਟਾਈਲ 'ਚ, ਯਾਨੀ ਵਿਲੇਜ ਸਟਾਈਲ 'ਚ ਪੂਰੇ।
ਲਾ ਕੇ ਖਾਵਾਂਗੇ ਮਾਰੇ ਬਜੂਨ ਪਿੰਡੂ ਪਿੰਡੂ ਸਾਡੀ ਵਿਲੇਜ ਸਟਾਈਲ ਇੱਕ ਮਰੂੰਬਾ ਦੀ ਧੋ ਕੇ ਕੱਟ ਦੇ
ਇੱਕ ਡੱਬੀ ਆਪਾਂ ਨੇ ਮਸ਼ਰੂਮਾਂ ਦੀ ਲੈ ਲਈ, ਠੀਕ ਹੈ ਜੀ, ਧੋ ਕੇ ਕੱਟ ਲਏ ਇਹ। ਤੇ ਆਹ ਠੀਕ ਹੈ ਜੀ ਫਰੈਸ਼ ਮਟਰ ਦਾਣਾ ਹੈ, ਦੋ ਟਮਾਟਰ, ਠੀਕ ਹੈ ਜੀ, ਫਰੈਸ਼ ਪਿਊਰੀ ਬਣਾ ਲਈ ਪੇਸਟ,
ਸਵੈਟਰ ਪਾ ਦਿੰਦਾ ਹੈ। ਪੇਸਟ ਪੇਸਟ ਫੈਕਟ ਬਿਊਟੀ ਪਾਰੀ ਉਹਦਾ ਸਿੱਧਾ ਪੇਸਟ ਹੋ ਗਿਆ, ਹਰੀ ਮਿਰਚ ਹੋ ਗਈ ਅਨੀ।
ਅਦਰਕ ਲਸਣ ਦਾ ਪੇਸਟ ਹੋ ਗਿਆ, ਹਰੀ ਮਿਰਚ ਹੋ ਗਈ, ਠੀਕ ਹੈ ਜੀ। ਠੀਕ ਹੈ ਜੀ, ਸਹਿਜਪ੍ਰੀਤ ਲੱਗਿਆ ਵਾ ਤੰਗ ਕਰਨ ਮੈਨੂੰ ਹੁਣ, ਇਹਦੀ ਆਪਾਂ ਨੇ ਕਟਾਈ ਕਰਨੀ ਸਾਰਿਆਂ ਨੇ ਇਕੱਠੇ ਹੋ ਕੇ, ਠੀਕ ਹੈ ਜੀ। ਇੱਕ ਪਿਆਜ਼ ਕੱਟ ਲਿਆ, ਚੌਪ ਕਰ ਲਿਆ, ਕਸਤੂਰੀ ਮੇਥੀ ਹੋ ਗਈ, ਸਰੋਂ ਦਾ ਤੇਲ ਹੋ ਗਿਆ, ਠੀਕ ਹੈ ਜੀ, ਤੇ ਬਾਕੀ ਆਪਣੇ ਨਾਰਮਲ ਮਸਾਲੇ। ਲਓ ਜੀ, ਕਰਦੇ ਹਾਂ ਫਿਰ ਹੁਣ। ਸਹਿਜਪ੍ਰੀਤ ਕਹਿੰਦਾ ਕਹਿੰਦਾ ਮੈਂ ਬਣਾਉਣੀ ਆ ਵੀਡੀਓ। ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ, ਕਹਿ ਹੋਰ ਠੀਕ ਹੈ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਹੈ?
ਕਹਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ,
ਚੈਨਲ ਸਬਸਕ੍ਰਾਈਬ ਕਰ ਲਓ ਜੀ।
ਠੀਕ ਹੈ ਜੀ, ਕਹਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ।
ਜੀ ਵੀਡੀਓ ਲਾਈਕ ਨੂੰ ਸ਼ੇਅਰ ਕਰ ਦਿਓ।
ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰੋਂ ਦਾ ਤੇਲ, ਠੀਕ ਹੈ ਜੀ, ਥੋੜ੍ਹੇ ਤੇਜ਼ ਪੱਤੇ ਪਾ ਦਾਂਗੇ, ਤੇਲ ਨੂੰ ਗਰਮ ਕਰਕੇ ਚੰਗੀ ਤਰ੍ਹਾਂ, ਠੀਕ ਹੈ ਜੀ। ਦੋ ਛੋਟੀਆਂ ਇਲਾਇਚੀਆਂ, ਇੱਕ ਟੋਟਾ ਦਾਲਚੀਨੀ ਦਾ, ਠੀਕ ਹੈ ਜੀ। ਜ਼ਿਆਦਾ ਖੜੇ ਮਸਾਲੇ ਪਾਉਣ ਦੀ ਲੋੜ ਨਹੀਂ। ਤੇਲ ਆਪਣਾ ਗਰਮ ਹੈ ਪੂਰਾ। ਜਦੋਂ ਮਸਾਲੇ ਚਟਕ ਗਏ ਫਿਰ ਪਾਵਾਂਗੇ ਚੌਪ ਕਰਿਆ ਹੋਇਆ ਪਿਆਜ਼ ਇੱਕ। ਤੇ ਲਓ ਜੀ, ਪਿਆਜ਼ ਨੂੰ ਕਰਾਂਗੇ ਹੁਣ, ਠੀਕ ਹੈ ਜੀ, ਲਾਈਟ ਬਰਾਊਨ ਆਪਾਂ। ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਦੇਸੀ ਸਟਾਈਲ 'ਚ ਮਟਰ ਮਸ਼ਰੂਮ, ਠੀਕ ਹੈ ਜੀ। ਸਰਦੀ ਦਾ ਮੌਸਮ ਹੈ, ਠੰਡ ਪੈ ਰਹੀ ਬਹੁਤ, ਬਹੁਤ ਵਧੀਆ ਸਬਜ਼ੀ ਬਣਦੀ ਹੈ ਇਹ, ਠੀਕ ਹੈ ਜੀ।
ਠੰਡ ਪਾ ਰਹੀ ਹੈ।
ਨਜ਼ਾਰਾ ਆ ਜਾਊਗਾ ਇੱਕ ਵਾਰ ਬਣਾ ਕੇ ਖਾਓਗੇ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਂਗੇ। ਆ ਜਾਓ ਫਿਰ ਹੁਣ ਭੁੰਨਦੇ ਹਾਂ ਪਿਆਜ਼, ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ।
ਕਰ ਲੈ।
ਤੇ ਲਓ ਜੀ, ਜਦੋਂ ਆਪਣੇ ਪਿਆਜ਼, ਠੀਕ ਹੈ ਜੀ, ਥੋੜ੍ਹੇ ਜਿਹੇ ਅੱਧ ਕੱਚੇ ਜਿਹੇ ਹੋ ਜਾਵੇ, ਫਿਰ ਆਪਾਂ ਨੇ ਪਾ ਦੇਣਾ ਇਹਦੇ 'ਚ ਜੀਰਾ ਇੱਕ ਚਮਚ।
ਡੈਡੀ ਦੇਖਿਓ, ਮੈਂ ਤੋੜੇ ਲੈ ਕੇ ਆਪਣਾ ਕਰ ਲੈਂਦਾ।
ਲਓ ਜੀ, ਪਿਆਜ਼ ਆਪਣੇ ਲਾਈਟ ਬਰਾਊਨ ਹੋ ਗਏ। ਹੁਣ ਇਹਦੇ 'ਚ ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਇਹਨੂੰ ਭੁੰਨਾਂਗੇ ਆਪਾਂ ਇੱਕ ਦੋ ਮਿੰਟ।
ਡੈਡੀ ਲੋ ਜੀ।
ਮੰਮਾ ਜੀ।
ਠੀਕ ਹੈ, ਜਦੋਂ ਆਪਣਾ ਲਸਣ ਭੁੰਨ ਹੋ ਗਿਆ, ਉਹ ਤੋਂ ਬਾਅਦ ਪਾਵਾਂਗੇ ਇੱਕ ਛੋਟਾ ਚਮਚ ਕਸ਼ਮੀਰੀ ਲਾਲ ਮਿਰਚ, ਠੀਕ ਹੈ ਜੀ, ਅੱਧਾ ਚਮਚ ਛੋਟਾ ਹਲਦੀ ਦਾ, ਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ। ਉਸ ਤੋਂ ਬਾਅਦ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਠੀਕ ਹੈ ਜੀ, ਪਾਣੀ ਪਾਉਣ ਨਾਲ ਕਿਆ ਹੁੰਦਾ, ਆਪਣੀ ਜਿਹੜੀ ਹਲਦੀ ਔਰ ਦੇਗੀ ਮਿਰਚ ਆ ਉਹ ਕਦੇ ਵੀ ਜਲਦੀ ਨਹੀਂ ਹੈ। ਠੀਕ ਹੈ ਜੀ, ਤੇ ਹੁਣ ਪਾ ਦਾਂਗੇ ਟਮਾਟਰ ਤੇ ਆਪਣਾ ਉਹਦੀ ਪਿਊਰੀ। ਟਮਾਟਰ ਦੀ ਪਿਊਰੀ ਪਾਉਣ ਤੋਂ ਬਾਅਦ ਪਾਵਾਂਗੇ ਜੀ ਇਹਦੇ 'ਚ ਹਰੀ ਮਿਰਚ ਪੀਸੀ ਹੋਈ, ਤੁਸੀਂ ਕੱਟ ਕੇ ਪਾ ਸਕਦੇ ਹੋ, ਇੱਕ ਚਮਚ ਆਪਣੇ ਟੇਸਟ ਅਕੋਰਡਿੰਗ। ਠੀਕ ਹੈ ਜੀ, ਤੇ ਹੁਣ ਆਪਾਂ ਇਹ ਮਸਾਲੇ ਨੂੰ ਭੁੰਨਾਂਗੇ ਜੀ ਤਕਰੀਬਨ ਪੰਜ ਛੇ ਮਿੰਟ ਚੰਗੀ ਤਰ੍ਹਾਂ। ਠੀਕ ਹੈ, ਜਦੋਂ ਇਹਦਾ ਤੇਲ ਛੱਡ ਗਿਆ ਇਹ, ਮੰਨ ਲਓ ਤੇਲ ਆ ਗਿਆ ਉੱਪਰ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਮਟਰ। ਤੇ ਲਓ ਜੀ, ਹੁਣ ਪਾਵਾਂਗੇ ਨਮਕ ਟੇਸਟ ਅਕੋਰਡਿੰਗ ਡੇਢ ਛੋਟਾ ਚਮਚ, ਤੇ ਨਾਲੇ ਪਾ ਦਾਂਗੇ ਜੀ ਹੁਣ ਇਹਦੇ 'ਚ ਮਟਰ। ਠੀਕ ਹੈ ਜੀ, ਮਟਰ ਜਿਹੜੇ ਤੁਸੀਂ ਫਰੈਸ਼ ਲੈ ਲਿਓ, ਠੀਕ ਹੈ ਜੀ, ਤਾਜ਼ੇ। ਤੇ ਇਹਨਾਂ ਨੂੰ ਮਸਾਲੇ 'ਚ ਭੁੰਨਾਂਗੇ, ਠੀਕ ਹੈ ਜੀ, ਆਪਾਂ ਦੋ ਤਿੰਨ ਮਿੰਟ ਮਟਰ। ਠੀਕ ਹੈ ਜੀ, ਜਿਹੜੇ ਵੀ ਮਟਰ ਆਪਾਂ ਕਿਸੇ ਵੀ ਸਬਜ਼ੀ ਬਣਾਉਂਦੇ ਹਾਂ, ਜਦੋਂ ਵੀ ਮਟਰ ਪਨੀਰ ਹੋ ਗਿਆ ਜਾਂ ਮਟਰ ਮਸ਼ਰੂਮ ਹੋ ਗਏ ਜਾਂ ਆਲੂ ਮਟਰ ਹੋ ਗਏ, ਮਟਰ ਜਿਹੜੇ ਉਹ ਮਸਾਲੇ 'ਚ ਭੁੰਨਣੇ ਉਹ ਜ਼ਰੂਰੀ ਹੈ। ਠੀਕ ਹੈ ਜੀ, ਕਈ ਵਾਰ ਆਪਾਂ ਕਿਆ ਕਰਦੇ ਹਾਂ, ਸਿੱਧੇ ਮਟਰ ਪਾ ਕੇ ਜਦੇ ਪਾਣੀ ਪਾ ਦਿੰਦੇ ਹਾਂ। ਕਦੇ ਵੀ ਪਾਣੀ ਨਹੀਂ ਪਾਉਣਾ, ਪਹਿਲਾਂ ਮਸਾਲੇ 'ਚ ਮਟਰਾਂ ਨੂੰ ਤਕਰੀਬਨ ਪੰਜ ਤੋਂ ਚਾਰ ਮਿੰਟ ਭੁੰਨੋ ਤਾਂ ਜੋ ਮਟਰਾਂ ਦੇ ਵਿੱਚ ਮਸਾਲੇ ਦਾ ਟੇਸਟ ਆ ਜਾਵੇ।
ਡੈਡੀ,
ਠੀਕ ਹੈ ਜੀ,
ਡੈਡੀ, ਥੱਲੇ ਰੱਖ ਦੀ।
ਠੀਕ ਹੈ ਜੀ, ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ ਹੈ ਨਾ, ਫਿਰ ਪਾਵਾਂਗੇ ਇਹਦੇ 'ਚ ਵਿੱਚ ਪਾਣੀ ਆਪਾਂ, ਤਾਂ ਜੋ ਆਪਣੇ ਜਿਹੜੇ ਮਟਰ ਆ ਉਹ, ਠੀਕ ਹੈ ਜੀ, ਗਲ ਜਾਵੇ। ਲਓ ਜੀ, ਹੁਣ ਕਰਾਂਗੇ ਥੋੜ੍ਹੇ ਜਿਹੇ ਮਸਾਲੇ ਐਡ। ਕਿਚਨ ਕਿੰਗ ਛੋਟਾ ਚਮਚ, ਧਨੀਆ ਪਾਊਡਰ ਛੋਟਾ ਚਮਚ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ ਹੈਗਾ। ਇਹਨੂੰ ਭੁੰਨੂਗੇ ਆਪਾਂ ਇੱਕ ਦੋ ਮਿੰਟ ਹੋਰ।
ਤੇ ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਥੋੜ੍ਹਾ ਜਿਹਾ ਗਰਮ ਪਾਣੀ, ਤਾਂ ਜੋ ਮਤਲਬ ਆਪਣੇ ਮਟਰ ਆ ਜਿਹੜੇ ਉਹ ਗਲ ਜਾਵੇ, ਠੀਕ ਹੈ ਜੀ। ਠੰਡਾ ਪਾਣੀ ਨਹੀਂ ਪਾਉਣਾ ਤੁਸੀਂ, ਗਰਮ ਪਾਣੀ ਪਾਉਣਾ ਹੈ। ਗਾੜੀ ਪਤਲੀ ਸਬਜ਼ੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਠੀਕ ਹੈ ਜੀ। ਮੈਂ ਬਣਾਉਂਗਾ ਥੋੜ੍ਹੀ ਜਿਹੀ ਗਾੜੀ ਅੱਜ, ਠੀਕ ਹੈ ਜੀ, ਕਿਉਂਕਿ ਮਟਰ ਮਸ਼ਰੂਮ ਦੀ ਜਿਹੜੀ ਸਬਜ਼ੀ ਹੈ ਬਹੁਤੀ ਪਤਲੀ ਚੰਗੀ ਨਹੀਂ ਲੱਗਦੀ ਉਹ। ਮੈਂ ਸਿਰਫ ਇੰਨਾ ਕੁ ਪਾਣੀ ਪਾਇਆ। ਹੁਣ ਮੈਂ ਇਹਨਾਂ ਨੂੰ ਮਟਰਾਂ ਨੂੰ ਦੋ ਤਿੰਨ ਮਿੰਟ ਪਕਾਊਂਗਾ, ਉਸ ਤੋਂ ਬਾਅਦ ਕਰਾਂਗੇ ਮਸ਼ਰੂਮ ਐਡ। ਤੇ ਲਓ ਜੀ, ਹੁਣ ਪਾਵਾਂਗੇ ਇਹ 'ਚ ਕਰਾਂਗੇ ਮਸ਼ਰੂਮ ਐਡ। ਜਦੋਂ ਆਪਣੇ ਟਮਾਟਰ, ਠੀਕ ਹੈ ਜੀ, ਅੱਧੇ ਮਤਲਬ ਪੱਕ ਜਾਵੇ, ਮਟਰ ਜਿਹੜੇ ਆਪਣੇ ਅੱਧੇ ਪੱਕ ਜਾਵੇ, ਫਿਰ ਇਹ 'ਚ ਕਰਾਂਗੇ ਮਸ਼ਰੂਮ ਐਡ। ਤੇ ਲਓ ਜੀ, ਇਹਨੂੰ ਵੀ ਭੁੰਨਾਂਗੇ ਹੁਣ ਆਪਾਂ। ਸਬਜ਼ੀ ਆਪਣੀ ਥੋੜ੍ਹੀ ਜਿਹੀ ਗਾੜੀ ਹੈ ਜੀ, ਹਲੇ ਥਿੱਕ ਹੈ, ਤੇ ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਪਾਣੀ, ਠੀਕ ਹੈ ਜੀ। ਪਾਣੀ ਫੇਰ ਮੈਂ ਤੁਹਾਨੂੰ ਦੱਸ ਰਿਹਾ ਵੀ ਆਪਾਂ ਨੇ ਗਰਮ ਪਾਉਣਾ ਔਰ ਪਾਣੀ ਘੱਟ ਪਾਉਣਾ ਬਸ, ਠੀਕ ਹੈ ਜੀ। ਮੰਨ ਲਓ ਬਸ ਆਪਣੀ ਮਟਰ ਤੇ ਮਸ਼ਰੂਮ ਪੱਕ ਜਾਵੇ, ਇੰਨਾ ਕੁ ਆਪਾਂ ਨੇ ਪਾਣੀ ਪਾਉਣਾ। ਜੇ ਤੁਸੀਂ ਸਬਜ਼ੀ ਪਤਲੀ ਕਰਨੀ ਹੋਈ ਇਹ, ਠੀਕ ਹੈ ਜੀ, ਫਿਰ ਤੁਸੀਂ ਪਾਣੀ ਦੀ ਕੁਆਂਟਿਟੀ ਵਧਾ ਵੀ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਪਕਾਵਾਂਗੇ ਐਨ ਚੰਗੀ ਤਰ੍ਹਾਂ, ਠੀਕ ਹੈ ਜੀ। ਮਿਲਦੇ ਹਾਂ ਫਿਰ ਹੁਣ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਹੁਣ ਥੋੜ੍ਹੀ ਜਿਹੀ ਪਾਵਾਂਗੇ ਜੀ 'ਚ ਕਸਤੂਰੀ ਮੇਥੀ, ਠੀਕ ਹੈ ਜੀ। ਥੋੜ੍ਹੀ ਜਿਹੀ ਮਲ ਕੇ ਪਾ ਦੂੰਗੇ ਇੱਕ ਚਮਚਾ। ਸਬਜ਼ੀ ਨੂੰ ਪੱਕਦੀ ਨੂੰ ਆਪਣੀ ਦਸ ਕੁ ਮਿੰਟ ਹੋ ਗਏ ਆ, ਠੀਕ ਹੈ ਜੀ। ਤੇ ਦਸ ਕੁ ਮਿੰਟ ਜਿਹੜੇ ਆਪਾਂ ਹੋਰ ਲਵਾਉਂਗੇ। ਸਰਦੀ ਦਾ ਸੀਜ਼ਨ ਹੈ, ਠੀਕ ਹੈ ਜੀ, ਮਸ਼ਰੂਮ ਤੇ ਮਟਰਾਂ ਦਾ। ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈ, ਬਣਾ ਕੇ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਮੱਖਣ ਤੇ ਕਰੀਮ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ ਜੀ। ਟੇਸਟ ਵਧਾਉਣ ਲਈ ਕਰੀਮ ਜਾਂ ਮੱਖਣ ਕੁਛ ਵੀ ਪਾ ਸਕਦੇ ਹੋ, ਠੀਕ ਹੈ ਜੀ। ਜਾਂ ਪਨੀਰ ਐਡ ਕਰਨਾ ਹੋਇਆ ਥੋੜ੍ਹਾ ਬਹੁਤਾ ਪਨੀਰ ਵੀ ਐਡ ਕਰ ਸਕਦੇ ਹੋ ਤੁਸੀਂ ਇਹਦੇ 'ਚ। ਤੇ ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਆ। ਹੁਣ ਇਹਨੂੰ ਥੋੜ੍ਹੀ ਜਿਹੀ ਗਾੜੀ ਕਰਨੇ ਵਾਸਤੇ ਹੋਰ, ਠੀਕ ਹੈ ਜੀ, ਆਪਾਂ ਮੰਨ ਲਓ ਪਾਣੀ ਪਾਣੀ ਜਿਹਾ ਨਹੀਂ ਰਹੂਗਾ ਕਈ ਵਾਰ ਆਪਣੇ ਕੋਲ, ਠੀਕ ਹੈ ਜੀ। ਆਹ ਦੇਖੋ, ਹੁਣ ਥੋੜ੍ਹਾ ਜਿਹਾ ਪਾਣੀ ਪਾਣੀ ਜਿਹਾ ਲੱਗਦਾ ਇਹ। ਆਹ ਆਪਸ਼ਨਲ ਹੈ, ਠੀਕ ਹੈ ਜੀ, ਪਾਉਣੇ ਹੋਏ ਤਾਂ ਪਾ ਲਿਓ, ਨਹੀਂ ਤੁਹਾਡੀ ਮਰਜ਼ੀ ਹੈ। ਇਹ ਆਲੂ ਹੈ ਜੀ ਮੈਸ਼ ਕਰਿਆ ਹੋਇਆ, ਠੀਕ ਹੈ ਜੀ, ਦੋ। ਇੱਕ ਤਾਂ ਇਹਨਾਂ ਨਾਲ ਥੋੜ੍ਹਾ ਜਿਹਾ ਟੇਸਟ ਹੋਰ ਹੋ ਜਾਊਗਾ, ਠੀਕ ਹੈ ਜੀ, ਬਾਕੀ ਤੁਹਾਡੀ ਮਰਜ਼ੀ ਹੈ।
ਕਿਉਂਕਿ ਕਈ ਵਾਰ ਗਾੜੀ ਕਰਨ ਵਾਸਤੇ, ਠੀਕ ਹੈ ਜੀ, ਆਲੂ ਮਟਰਾਂ 'ਚ ਵੀ ਆਪਾਂ ਜਾਂ ਹੋਰ ਕਿਸੇ ਚੀਜ਼ 'ਚ ਵੀ ਆਲੂ ਨੂੰ ਪਾ ਲੈਂਦੇ ਹਾਂ, ਠੀਕ ਹੈ ਜੀ, ਛੋਲਿਆਂ 'ਚ ਵੀ। ਇਹਦੇ 'ਚ ਆਪਾਂ ਪਾਉਂਗੇ ਦੋ ਆਲੂ, ਠੀਕ ਹੈ ਜੀ, ਜਮੀ ਮੈਸ਼ ਕਰੇ ਹੋਏ। ਇਹਦੇ ਨਾਲ ਸਬਜ਼ੀ ਦਾ ਟੇਸਟ ਦੇਖਿਓ ਔਰ ਥਿਕਨੈਸ ਦੇਖਿਓ ਕਿੰਨੀ ਵਧੀਆ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹ ਕਰਾਂਗੇ ਐਡ। ਇਸ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਫਿਰ ਆਪਾਂ ਕੌਲੀ 'ਚ ਕੱਢ ਕੇ। ਲਓ ਜੀ, ਇਹਨੂੰ ਹੁਣ ਪਕਾਵਾਂਗੇ ਆਪਾਂ, ਠੀਕ ਹੈ ਜੀ, ਇੱਕ ਦੋ ਮਿੰਟ। ਉਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਪਲੇਟ ਦੇ ਵਿੱਚ ਕੱਢ ਕੇ। ਤੇ ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਆ। ਹੁਣ ਪਾਵਾਂਗੇ ਹਰਾ ਧਨੀਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਆ, ਠੀਕ ਹੈ ਜੀ, ਮਟਰ ਮਸ਼ਰੂਮ ਬਿਲਕੁਲ ਦੇਸੀ ਤਰੀਕੇ ਨਾਲ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।